ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਇੱਕ ਸਾਡੇ ਭਰਾ ਨੇ Canada ਤੋਂ, ਜਿਹੜੇ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਬੜੇ ਚਿੰਤਤ ਨੇ, ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲ। ਅੱਜ ਕੀ MOU sign ਹੋਇਆ ਕੌਂਸਲ ਨਾਲ?
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਸੁੱਖੀ ਬਾਠ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਵਧੀਆ ਦਿਨ ਹੈ ਕਿ ਅਕਾਲ ਐਜੂਕੇਸ਼ਨ ਅਦਾਰਾ ਜਿਹੜਾ mastuana sahib ਦੇ ਵਿੱਚ ਹੈ, ਉਹਨਾਂ ਨਾਲ ਅੱਜ ਸਾਡਾ MOU sign ਹੋਇਆ ਹੈ, ਮਿਊਚੁਅਲ ਆਫਰ ਅੰਡਰਸਟੈਂਡਿੰਗ। ਇਹਦਾ ਮਤਲਬ ਹੈ ਵੀ ਅਸੀਂ ਰਲ ਮਿਲ ਕੇ ਪੰਜਾਬ ਦੇ ਵਿੱਚ ਔਰ Canada ਦੇ ਵਿੱਚ ਰਲ ਮਿਲ ਕੇ ਕੰਮ ਕਰਾਂਗੇ, ਜਿਸ ਨਾਲ ਅਸੀਂ ਕੋਈ ਸਮਾਜ ਲਈ ਕੁਝ ਵਧੀਆ ਪੈਦਾ ਕਰ ਸਕੀਏ।
ਕੀ ਲੱਗਦਾ ਇਹਦੇ ਨਾਲ ਆਪਣੇ ਪੰਜਾਬੀਆਂ ਨੂੰ ਕਿੰਨੀ ਕੁ ਰਾਹਤ ਮਿਲਣਾ?
ਦੇਖੋ ਜੀ, ਰਾਹਤ ਤਾਂ ਬਹੁਤ ਤਰ੍ਹਾਂ ਦੀ ਹੋ ਸਕਦੀ ਹੈ ਕਿ ਜਿੱਥੇ ਅਸੀਂ ਮਾਂ ਬੋਲੀ ਦੀ ਗੱਲ ਕਰਾਂਗੇ ਇਸ MOU ਦੇ ਅਧੀਨ, ਜਿੱਥੇ ਅਸੀਂ ਐਜੂਕੇਸ਼ਨ ਦੀ ਗੱਲ ਕਰਾਂਗੇ, ਜਿੱਥੇ Canada ਵਿੱਚ ਗਏ ਪੰਜਾਬ ਤੋਂ ਇਸ ਇੰਸਟੀਚਿਊਟ ਤੋਂ ਬੱਚੇ ਗਿਆਂ ਨੂੰ ਕੋਈ ਦਿੱਕਤ ਆਏਗੀ, ਕਿ ਅਸੀਂ ਹੁਣ ਸਾਡੀ ਸਾਂਝਤਾ ਹੈ ਉੱਥੇ ਇਹਨਾਂ ਨੂੰ ਅਸੀਂ ਬੱਚਿਆਂ ਨੂੰ ਪ੍ਰਾਇਓਰਟੀ ਦੇ ਬੇਸ 'ਤੇ ਉਹਨਾਂ ਨੂੰ ਅਸੀਂ ਮਦਦ ਕਰਾਂਗੇ ਕਿ ਸਾਡਾ ਇਹਨਾਂ ਨਾਲ MOU sign ਹੋਇਆ ਹੈਗਾ। ਤੇ ਇਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਮੇਰੀ ਕੋਸ਼ਿਸ਼ ਰਹੇਗੀ ਕਿ ਇਸ ਐਜੂਕੇਸ਼ਨ ਅਦਾਰੇ ਨੂੰ Canada ਦੇ ਕਿਸੇ ਐਜੂਕੇਸ਼ਨ ਅਦਾਰੇ ਨਾਲ ਵੀ ਰਲਾਇਆ ਜਾਊਗਾ, ਕਿ ਅੱਗੇ ਮੈਂ ਹੋਰ ਕਾਲਜਾਂ ਨੂੰ ਵੀ ਯਤਨ ਕੀਤਾ ਤੇ ਕਾਮਯਾਬ ਰਹੇ ਹਾਂ। ਜੀ ਜੀ।
ਸਰ, ਜਿਵੇਂ ਤੁਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਕਿ ਤੁਸੀਂ ਪੰਜਾਬੀ ਬੋਲੀ ਨੂੰ ਲੈ ਕੇ ਅੱਜ ਜਿਹੜਾ ਇਹ ਪ੍ਰੋਜੈਕਟ ਸਾਈਨ ਕਰਿਆ, ਇਹਦਾ ਕੀ ਨਾਂ ਆ, ਕੀ ਅੱਗੇ ਜਾ ਕੇ ਇਹਦਾ?
ਹਾਂਜੀ, ਬਿਲਕੁਲ ਜੀ, ਇਹ ਨਵੀਆਂ ਕਲਮਾਂ ਨਵੀਂ ਉਡਾਨ ਜਿਹੜਾ ਪ੍ਰੋਜੈਕਟ ਆਪਣਾ ਸਾਰੇ ਪੰਜਾਬ 'ਚ, ਆਲੇ ਦੁਆਲੇ ਦੀਆਂ ਸਟੇਟਾਂ 'ਚ, ਬਾਹਰਲੇ ਮੁਲਕਾਂ 'ਚ ਚੱਲ ਰਿਹਾ ਹੈ। ਇਹਦੇ ਦੋ ਕਾਰਨ ਸੀ ਅੱਜ ਸੰਗਰੂਰ ਵਿੱਚ ਆਉਣ ਦੇ। ਇੱਕ ਤੇ ਮਸਤੂਆਣਾ ਐਜੂਕੇਸ਼ਨ ਅਦਾਰੇ ਦੇ ਨਾਲ ਸਾਡਾ MOU sign ਹੋਇਆ ਵੀ ਅਸੀਂ ਰਲ ਕੇ ਕੰਮ ਕਰਾਂਗੇ। ਦੂਸਰਾ, ਇਹਦਾ ਜਿਹੜਾ ਪ੍ਰੋਸਪੈਕਟ ਹੈਗਾ ਇਸ ਸਮਾਗਮ ਦਾ, ਉਹ ਅੱਜ ਅਸੀਂ ਰਿਲੀਜ਼ ਕੀਤਾ ਹੈ। ਉਹਦੇ ਅਧੀਨ ਨਵੰਬਰ 16 ਤੇ 17 ਨੂੰ 2 ਰੋਜ਼ਾ ਬਾਲ ਲੇਖਕ ਕਾਨਫਰੰਸ ਇਸ ਅਦਾਰੇ ਦੇ ਵਿੱਚ, mastuana sahib ਦੇ ਵਿੱਚ ਦੋਨਾਂ ਸੰਸਥਾਵਾਂ ਵੱਲੋਂ ਰਲ ਕੇ ਕੀਤੀ ਜਾ ਰਹੀ ਹੈ, ਜੋ ਕਿ ਇੱਕ world class the one of kind, ਕਦੀ ਦੁਨੀਆ 'ਚ ਤੁਸੀਂ ਵੇਖੀ ਵੀ ਨਹੀਂ ਹੋਏਗੀ। ਐਡੇ ਵੱਡੇ ਲੈਵਲ 'ਤੇ 1000 ਦੇ ਕਰੀਬ ਬੱਚੇ ਪਾਰਟੀਸਪੇਟ ਕਰਨਗੇ। ਸਾਡੀ ਕੋਸ਼ਿਸ਼ ਚੱਲ ਰਹੀ ਆ, ਪਾਕਿਸਤਾਨ ਤੋਂ ਬੱਚੇ ਆ ਰਹੇ ਨੇ, ਇਟਲੀ ਤੋਂ ਬੱਚੇ ਆਉਣਗੇ, Canada ਅਮਰੀਕਾ ਤੋਂ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਇੱਕ ਜ਼ਿਲ੍ਹਾ ਵਾਈਜ਼ ਪਿੱਛੇ ਤੋਂ ਟੀਮਾਂ ਆਪੋ ਆਪਣਾ ਕੰਪੀਟੀਸ਼ਨ ਲੜ ਕੇ ਇਸ ਸਟੇਜ 'ਤੇ ਪਹੁੰਚ ਸਕਣਗੀਆਂ, ਤੇ ਉਹਨਾਂ ਨੂੰ ਅਸੀਂ ਜਾਗਰਤ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਉਹਨਾਂ 'ਚ ਕੌਨਫੀਡੈਂਸ ਪੈਦਾ ਕਰਾਂਗੇ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਸਟੇਜਾਂ 'ਤੇ ਖੜ੍ਹ ਕੇ ਆਪਣੀ ਕਲਮ ਨੂੰ ਹੋਰ ਵੀ ਵਧੀਆ ਕਰਕੇ ਲਿਖਣਗੇ, ਤੇ ਜਿਹਦੇ ਵਿੱਚੋਂ ਆਉਣ ਵਾਲੇ ਟਾਈਮ ਵਿੱਚ ਭਾਈ ਵੀਰ ਸਿੰਘ ਹੁਣੀ, ਅੰਮ੍ਰਿਤਾ ਪ੍ਰੀਤਮ ਜੀ ਹੁਣੀ, ਸੁਰਜੀਤ ਪਾਤਰ ਜੀ ਹੁਣੀ, ਇੱਦਾਂ ਦੇ ਬੱਚਿਆਂ ਨੂੰ ਅਸੀਂ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਲਾਸਟ ਕੁਐਸਚਨ, ਜਿਹੜੇ ਬੱਚੇ ਨਗਰ ਕੌਂਸਲ ਦੇ, ਇਹਦੇ ਕੌਂਸਲ ਦੇ ਪੜ੍ਹੇ ਹੋਣਗੇ, ਕੀ ਉਹਨਾਂ ਨੂੰ ਪਹਿਲ ਦਿੱਤੀ ਹੋਊ? ਹਰ ਇੱਕ ਪੰਜਾਬੀ ਦੀ ਵੀ ਬਾਂਹ ਫੜਦੇ ਹੋ ਤੁਸੀਂ?
<laughs> ਨਹੀਂ ਜੀ, ਮੈਂ ਤੇ ਵੈਸੇ ਮੇਰਾ ਤਾਂ ਕੰਮ ਹੀ ਮੁਹੱਬਤ ਜੀ ਵੰਡਣਾ ਆ। ਇਨਸਾਨ ਤੇ ਕੋਈ ਵੀ ਹੋਵੇ, ਪਰ ਨੈਚੁਰਲੀ ਹੁੰਦਾ ਜਿਨ੍ਹਾਂ ਅਦਾਰਿਆਂ ਨਾਲ ਤੁਹਾਡੀ ਕਮਿਟਮੈਂਟ ਹੋਈ ਹੁੰਦੀ ਆ, ਉਹਨੂੰ ਕੁਛ ਤਾਂ ਪ੍ਰਾਇਓਰਟੀ ਦੇਣੀ ਹੁੰਦੀ ਆ ਨਾ। ਹਾਂ, ਸਾਰੇ ਪਾਸੇ ਪ੍ਰਾਇਓਰਟੀ ਵੀ ਦਿੱਤੀ ਜਾਊ ਤੇ ਹੋਰ ਵੀ ਲੋੜਵੰਦਾਂ ਨੂੰ ਜਿੰਨਾ ਕੁ ਸਾਡੀ ਸੰਸਥਾ ਵੱਲੋਂ ਸਾਡੀ ਸਮਰੱਥਾ ਆ, ਉਹਨੂੰ ਅਸੀਂ ਨਿਭਾਉਣ ਦੀ ਅੱਗੇ ਵੀ ਕੋਸ਼ਿਸ਼ ਕਰਦੇ ਰਹਿੰਦੇ, ਹੁਣ ਵੀ ਕਰਦੇ ਰਹਾਂਗੇ।
ਸਾਡੇ ਨਾਲ ਖਹਿਰਾ ਸਾਹਿਬ ਵੀ ਮੌਜੂਦ ਨੇ, ਜਿਹੜੇ ਕਿ ਕੌਂਸਲ ਦੇ ਜ਼ਿੰਮੇਵਾਰ ਸੱਜਣ ਨੇ, ਜਨਰਲ ਸੈਕਟਰੀ ਨੇ। ਸੈਕਟਰੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦਾ ਐਮਓਯੂ ਨੂੰ, ਕੀ ਤੁਸੀਂ ਦੇਖਦੇ ਹੋ?
ਮੈਂ ਤਾਂ ਇਸ ਐਮਓਯੂ ਨੂੰ ਬਹੁਤ ਹੀ ਤੇ ਇੱਕ ਇਤਿਹਾਸਕ ਮਤਲਬ ਮੌਕਾ ਤੇ ਇਤਿਹਾਸਕ ਇੱਕ ਦਸਤਾਵੇਜ਼ ਕਹੂੰਗਾ, ਕਿਉਂਕਿ ਅੱਜ ਪੰਜਾਬ ਦੇ ਵਿੱਚ ਹੀ ਪੰਜਾਬੀ ਸੂਬਾ ਪੰਜਾਬੀ ਬੋਲਦਾ ਇਲਾਕਾ ਬਣਿਆ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਤੁਸੀਂ ਪੰਜਾਬ ਦੇ ਹੀ ਕਈ ਸ਼ਹਿਰਾਂ 'ਚ ਚਲੇ ਜਾਓ, ਉੱਥੇ ਸਾਨੂੰ 100 ਦੇ ਪਿੱਛੇ 30 ਬੰਦੇ ਮਸਾਂ ਮਿਲਣਗੇ ਜਿਹੜੇ ਪਿਓਰ ਪੰਜਾਬੀ ਬੋਲਦੇ ਹੋਣ। ਮੈਂ ਜਲੰਧਰ ਦੀ ਉਦਾਹਰਨ ਦੇ ਦੇਣਾ ਤੁਹਾਨੂੰ। ਤੇ ਦੂਸਰਾ, ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ, ਤੇ ਤੁਸੀਂ ਅੱਜ ਮੇਰੇ ਖਿਆਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੀ ਜੇਹੜੀ ਪੰਜਾਬੀ ਮਾਂ ਬੋਲੀ ਹੈ, ਉਹ ਮਤਲਬ 20 ਤੋਂ 30% ਬੋਲਣ ਜਾਣ ਵਾਲੀ ਲੈਂਗੁਏਜ ਰਹਿ ਗਈ। ਤੇ ਅਗਰ ਇਹੋ ਜਿਹੇ ਉਪਰਾਲੇ ਨਾ ਕੀਤੇ ਗਏ ਤਾਂ ਮੇਰੇ ਖਿਆਲ ਦੇ ਵਿੱਚ ਇਹ ਨਹੀਂ ਹੋਊਗਾ ਕਿ ਪੰਜਾਬੀ ਬੋਲੀ ਪੰਜਾਬ ਦੇ ਵਿੱਚ ਹੀ ਉਹ ਇੱਕ ਘੱਟ ਗਿਣਤੀ ਬੋਲੀ ਜਾਣ ਵਾਲੀ ਕਿਤੇ ਭਾਸ਼ਾ ਬਣ ਜੇ। ਔਰ ਜਿਹੜੀ ਗੁਰੂਆਂ ਦੇ ਨਾਂ ਤੇ ਔਰ ਜੋ ਸਾਨੂੰ ਪੰਜਾਬੀ ਲਿਪੀ ਦਿੱਤੀ ਤੇ ਉਹਨੂੰ ਅਸੀਂ ਸੰਭਾਲ ਨਹੀਂ ਸਕੇ। ਬੜੇ ਲੋਕ ਮਤਲਬ ਕਿ ਇਹੋ ਜਿਹਾ ਇੱਕ ਕਲਚਰ ਪੈਦਾ ਕਰਤਾ ਸਾਡੇ ਐਜੂਕੇਸ਼ਨ ਸਿਸਟਮ ਨੇ ਕਿ ਪੰਜਾਬੀ ਬੋਲਣ ਨੂੰ ਉਹ ਆਪਦੀ ਇੱਕ ਹਾਨੀ ਸਮਝਦੇ ਨੇ, ਉਹ ਆਪਦੇ ਆਪ ਨੂੰ ਸਮਝਦੇ ਨੇ ਵੀ ਸ਼ਾਇਦ ਅਸੀਂ ਬੈਕਵਰਡ ਹਾਂ। ਤੇ ਇਹਨਾਂ ਭੁਲੇਖਿਆਂ ਨੂੰ ਦੂਰ ਕਰਨ ਲਈ ਇਹੋ ਜਿਹੇ ਉਪਰਾਲਿਆਂ ਦੀ ਬਹੁਤ ਲੋੜ ਸੀ। ਮੈਂ ਤਾਂ ਲਾਹੌਰ ਦੇ ਪੰਜਾਬ ਦੀ ਮੁੱਖ ਮੰਤਰੀ, ਮੈਂ ਉਹਨਾਂ ਦਾ ਨਾਂ ਭੁੱਲ ਗਿਆ, ਜਿਹੜੇ ਨਵਾਜ਼ ਸ਼ਰੀਫ ਦੀ ਬੇਟੀ ਹੈ, ਮੈਂ ਉਹਦਾ ਧੰਨਵਾਦ ਕਰਦਾ ਕਿ ਜਿਹਨੇ ਪੰਜਾਬੀ ਬੋਲਣ ਦੇ ਉੱਥੇ ਪੰਜਾਬ ਅਸੈਂਬਲੀ ਦੇ ਵਿੱਚ ਉਹਨੂੰ ਅਲਾਊਡ ਕੀਤਾ ਕਿ ਉਹ ਪੰਜਾਬੀ ਦੇ ਵਿੱਚ ਆਪਣਾ ਬੋਲ ਸਕਦੇ ਨੇ। ਔਰ ਬੇਸ਼ੱਕ ਉਹਨਾਂ ਦੀ ਲਿਪੀ ਵੱਖਰੀ ਹੈ, ਉਹਨਾਂ ਦੀ ਉਰਦੂ ਲਿਪੀ ਹੈ, ਪਰ ਉਹਨੇ ਵੀ ਇੱਕ ਪੰਜਾਬ ਦੀ ਉਦਾਹਰਨ ਦਿੱਤੀ ਹੈ ਆਪਦੀ ਅਸੈਂਬਲੀ ਦੇ ਵਿੱਚ ਕਿ ਤੁਸੀਂ ਇੰਡੀਆ ਦੇ ਪੰਜਾਬ ਵੱਲ ਦੇਖੋ ਤੇ ਉਹ ਕਿਵੇਂ ਆਪਣੀ ਪੰਜਾਬੀ ਬੋਲੀ ਨੂੰ ਮਾਣ ਨਾਲ ਬੋਲਦੇ ਨੇ। ਤੇ ਇਹਨੂੰ ਮਾਣ ਦਿਵਾਉਣਾ ਸਾਡਾ ਇੱਕੋ ਨਿਸ਼ਾਨਾ ਹੈ, ਪੰਜਾਬੀ ਬੋਲੀ ਨੂੰ ਪੰਜਾਬ ਦੇ ਵਿੱਚ ਘੱਟੋ ਘੱਟ ਅਸੀਂ ਇਹਨੂੰ ਉੱਪਰ ਰੱਖੀਏ ਬਾਕੀ ਭਾਸ਼ਾਵਾਂ ਤੋਂ। ਇਹਦੇ ਲਈ ਜੋ ਕੰਮ ਹੋ ਸਕਿਆ, ਜੋ ਕਦਮ ਚੁੱਕਿਆ ਜਾ ਸਕਿਆ, ਅਸੀਂ ਬਾਠ ਸਾਹਿਬ ਦੇ ਨਾਲ ਰਲ ਕੇ ਹਰ ਕਦਮ ਉਹ ਚੁੱਕਾਂਗੇ ਤੇ ਪੰਜਾਬੀ ਬੋਲੀ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਦੀ ਕੋਸ਼ਿਸ਼।
ਲਾਸਟ ਕੁਐਸਚਨ, ਕੌਂਸਲ ਨੂੰ ਜਿਹੜੇ ਪੜ੍ਹੇ ਬੱਚੇ ਹੋਣਗੇ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਫਾਇਦੇ ਵਾਲੀ ਗੱਲ ਵੈਸੇ ਅਸੀਂ ਸੈਕੰਡ ਕਲਾਸ ਤੇ ਰੱਖੀ ਹੈ। ਸਭ ਤੋਂ ਪਹਿਲਾ ਏਜੰਡਾ ਤਾਂ ਸਾਡਾ ਪੰਜਾਬੀ ਬੋਲੀ ਨੂੰ ਮਤਲਬ ਕਿ ਪ੍ਰਮੋਟ ਕਰਨਾ ਹੈ। ਬਾਕੀ ਇਹ ਤਾਂ ਬਾਠ ਸਾਹਿਬ ਤੇ ਡਿਪੈਂਡ ਕਰਦਾ ਹੈ। ਸਾਡੇ ਬੱਚੇ ਮਤਲਬ ਕਿ ਕਾਫੀ ਮਤਲਬ ਟੈਲੈਂਟਡ ਹੈਗੇ। ਸਾਡੇ ਕੋਲੇ ਬਹੁਤ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸਪੋਰਟਸਮੈਨ ਪੈਦਾ ਹੁੰਦੇ ਨੇ। ਸਾਡੇ ਕੋਲੇ ਉੱਥੇ ਇੰਟਰਨੈਸ਼ਨਲ ਲੈਵਲ ਦੇ ਫਾਰਮਾਸਿਸਟ ਪੈਦਾ ਹੁੰਦੇ ਨੇ। ਸਾਡੇ ਕੋਲੇ ਉੱਥੇ ਟੈਕਨੋਕਰੇਟ ਪੈਦਾ ਹੁੰਦੇ ਨੇ। ਤੇ ਮੈਨੂੰ ਲੱਗਦਾ ਕਿ ਜਦੋਂ ਦੋ ਪਰਿਵਾਰਾਂ ਦਾ ਇੱਕ, ਦੋ ਆਰਗੇਨਾਈਜੇਸ਼ਨਾਂ ਦਾ ਸੰਬੰਧ ਜੁੜ ਜਾਂਦਾ ਤੇ ਫਿਰ ਉਹ ਮਿਊਚੁਅਲ ਅੰਡਰਸਟੈਂਡਿੰਗ ਰਾਹੀਂ ਨੇਚਰਲੀ ਹੈ ਵੀ ਜਿਹੜਾ ਜੋ ਬੱਚੇ ਦਾ ਘਰ ਜੀ ਹੈ ਜਿਹੜਾ ਭੂਆ ਕੋਲੇ ਜਾਂ ਨਾਨਕੇ ਜਾ ਕੇ ਲੱਗਦਾ, ਹੋਰ ਕਿਤੇ ਨਹੀਂ ਲੱਗਦਾ। ਮੇਰੇ ਖਿਆਲ ਦੇ ਵਿੱਚ ਬਾਠ ਸਾਹਿਬ ਕੋਲੇ ਹੁਣ ਉਹ ਸਾਡੇ ਬੱਚਿਆਂ ਦੇ ਐਂ ਲਾ ਲਓ ਵੀ ਭਵਿੱਖ ਜਿਹੜੇ ਨਾਨਕੇ ਹੁਣ ਉੱਥੇ ਹੋਇਆ ਕਰਨਗੇ ਤੇ ਬਾਠ ਸਾਹਿਬ ਕੋਲੇ।
ਹਾਂ, ਇਹਦਾ ਜਿਹੜਾ ਤੁਹਾਡਾ ਕੁਐਸਚਨ ਸੀਗਾ, ਉਹਦਾ ਮੈਂ ਵੈਸੇ ਬਹੁਤ ਸਿੰਪਲ ਜਿਹਾ ਤਰੀਕੇ ਨਾਲ ਆਨਸਰ ਕਰਦਾ। ਮੇਰੀ ਪਿਛਲੀ ਗੇੜੀ ਦੇ ਵਿੱਚ ਹਿਮਾਚਲ ਯੂਨੀਵਰਸਿਟੀ ਨਾਲ MOU sign ਹੋਇਆ। ਉਹ ਸਾਈਨ ਹੋਣ ਤੋਂ ਪਹਿਲਾਂ ਜਿੱਦਾਂ ਡਿਸਕਸ਼ਨਾਂ ਹੁੰਦੀਆਂ ਨੇ, ਤੇ ਮੇਰੀ ਪਹਿਲੀ ਸ਼ਰਤ ਸੀਗੀ ਹਿਮਾਚਲ ਯੂਨੀਵਰਸਿਟੀ ਨੂੰ, ਸ਼ਿਮਲਾ ਵਿੱਚ ਸਾਡੀਆਂ 3 ਦਿਨ ਸਾਡੀ ਮੀਟਿੰਗ ਚੱਲਦੀ ਰਹੀ ਆਲਮੋਸਟ, ਵੀ ਜੇ ਤੁਸੀਂ ਹਿਮਾਚਲ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਵਿਭਾਗ ਖੋਲ੍ਹੋਗੇ ਤੇ ਮੈਂ ਉਹਦੀ ਫੁੱਲ ਸਪੋਰਟ ਕਰਾਂਗਾ। ਮੈਂ ਉੱਥੋਂ ਪੰਜਾਬ ਤੋਂ ਬੱਚੇ ਪੰਜਾਬੀ ਪੜ੍ਹਨ, ਉਹਨਾਂ ਦੀ ਫੀਸਾਂ ਤੱਕ, ਉਹਨਾਂ ਦੇ ਹੋਸਟਲ ਦਾ ਖਰਚ ਅਸੀਂ ਸਮ ਆਬਜ਼ਰਵ ਕਰਾਂਗੇ। ਤੇ ਖੁਸ਼ੀ ਦੀ ਗੱਲ ਇਹ ਹੋਈ ਕਿ ਉਹ ਐਫਰਟ ਨੇ ਹਿਮਾਚਲ ਯੂਨੀਵਰਸਿਟੀ ਦੇ ਵਿੱਚ ਧਰਮਸ਼ਾਲਾ ਕੈਂਪਸ ਦੇ ਵਿੱਚ ਪੰਜਾਬੀ ਵਿਭਾਗ ਖੋਲ੍ਹ ਦਿੱਤਾ। ਸੋ ਇਹੋ ਜਿਹੀਆਂ ਜਿਹੜੇ ਕੰਮ ਕਰਨ ਵਾਲੇ ਨੇ, ਅਸੀਂ ਹੁਣ ਰਲ ਬੈਠਾਂਗੇ, ਸਾਡੀ ਸਾਈਨ ਹੋਏ ਨੇ। ਇਸ ਅਦਾਰੇ ਦੇ ਵਿੱਚ ਪੰਜਾਬੀ ਲਈ ਅਸੀਂ ਹੋਰ ਕੀ ਪੈਦਾ ਕਰ ਸਕਦੇ ਹਾਂ, ਇਸ ਵੇਲੇ ਇਹਨਾਂ ਕੋਲ ਹੈ ਕੀ ਆ, ਉਹਦੇ ਵਿੱਚ ਹੋਰ ਐਡ ਕੀ ਕਰਾਂਗੇ, ਜਿਹੜਾ ਤੁਹਾਡਾ ਸਵਾਲ ਸੀਗਾ, ਉਹਦੇ ਲਈ ਮੈਂ ਇਹ ਸਵਾਲ ਦਾ ਆਨਸਰ ਕਰ ਰਿਹਾ ਸੀ।
ਸਾਡੇ ਨਾਲ ਮੈਡਮ ਪ੍ਰੀਤੀ ਜੀ ਜੁੜੇ ਹੋਏ ਨੇ, ਜੋ ਕਿ ਇਸ ਪ੍ਰੋਜੈਕਟ ਦੇ ਨਾਲ, ਨਵੀਆਂ ਕਲਮਾਂ ਨਵੀਂ ਕਲਾ ਉਡਾਨ ਦੇ ਨਾਲ ਜੁੜੇ ਹੋਏ ਨੇ। ਮੈਡਮ, ਕੀ ਹੈ ਇਹ ਪ੍ਰੋਜੈਕਟ? ਇਹਦਾ ਜਿਹੜਾ MOU sign ਹੋਇਆ, ਉਹਦਾ ਕੀ ਫਾਇਦਾ ਹੋਣਾ?
ਸਰ, ਜਿਹੜਾ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਆ, ਇਹ ਸਾਡੇ ਬਾਲ ਸਾਹਿਤ ਦੇ ਨਾਲ ਰਿਲੇਟਡ ਹੈਗਾ। ਜਿਹੜੇ ਬੱਚਿਆਂ ਦੀ ਉਮਰ 14 ਤੋਂ 18 ਸਾਲ ਤੱਕ ਦੀ ਉਮਰ ਹੈਗੀ ਆ, ਉਹ ਮਤਲਬ ਜੋ ਸਾਹਿਤ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਲਿਖਣਾ ਪੜ੍ਹਨਾ ਅੱਛਾ ਲੱਗਦਾ, ਉਹਨਾਂ ਦੇ ਲਈ ਇੱਕ ਬਹੁਤ ਹੀ ਅੱਛਾ ਪਲੇਟਫਾਰਮ ਹੈ। ਉਹ ਆਪਣੇ ਵਿਚਾਰਾਂ ਨੂੰ ਇੱਕ ਕਲਮ ਦੇ ਰੂਪ ਦੇ ਵਿੱਚ ਕੁਝ ਨਾ ਕੁਝ ਉਹ ਲਿਖ ਰਹੇ ਨੇ, ਪੜ੍ਹ ਰਹੇ ਨੇ ਅਤੇ ਉਹਨਾਂ ਦਾ ਇੰਟਰਸਟ ਸਾਹਿਤ ਵੱਲ ਜ਼ਿਆਦਾ ਵੱਧ ਰਿਹਾ ਹੈ। ਅਤੇ ਦੂਸਰਾ ਇਹ ਹੈਗਾ ਕਿ ਜਿਹੜਾ ਇਹ ਐਮਾਜ਼ੋਨ ਸਾਈਨ ਹੋਇਆ ਹੈਗਾ ਆਪਣੇ ਅਕਾਲ ਡਿਗਰੀ ਕਾਲਜ mastuana sahib ਦੇ ਨਾਲ, ਸਾਡੀ ਇੱਕ ਕਾਨਫਰੰਸ ਹੋਣ ਜਾ ਰਹੀ ਹੈ 16-17 ਨਵੰਬਰ ਨੂੰ। ਬਾਲ ਸ਼੍ਰੋਮਣੀ ਕਵੀ ਅਵਾਰਡ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਵੱਖ-ਵੱਖ ਮੁਕਾਬਲੇ ਕਰਵਾਏ ਜਾ ਰਹੇ ਨੇ ਬਾਲ ਸਾਹਿਤ ਦੇ ਨਾਲ ਰਿਲੇਟਡ। ਉਹਨਾਂ ਦੇ ਵਿੱਚੋਂ ਅਸੀਂ ਕੁਝ ਇਸ ਤਰ੍ਹਾਂ ਦੇ ਬੱਚੇ ਸਿਲੈਕਟ ਕਰਾਂਗੇ ਜੋ ਬਹੁਤ ਹੀ ਜ਼ਿਆਦਾ ਵਧੀਆ ਲਿਖਦੇ ਨੇ ਤੇ ਉਹਨਾਂ ਦੇ ਲਈ ਅਸੀਂ ਸ੍ਰੀ ਸੁੱਖੀ ਬਾਠ ਨੇ ਪੰਜਾਬ ਭਵਨ ਸੰਸਥਾਪਕ, ਉਹਨਾਂ ਦੇ ਸਵਰਗੀ ਪਾਪਾ ਸਰਦਾਰ ਅਰਜਨ ਸਿੰਘ ਬਾਠ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਮਤਲਬ ਅਵਾਰਡ ਦਿੱਤੇ ਜਾਣਗੇ। ਉਹਦੇ ਵਿੱਚ ਕੈਸ਼ ਹੋਏਗਾ, ਮੋਮੈਂਟੋ ਹੋਣਗੇ, ਸਰਟੀਫਿਕੇਟ ਹੋਣਗੇ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਵਾ ਸਕਦੇ ਹਾਂ। ਸੋ ਵੱਖ-ਵੱਖ ਦੇਸ਼ਾਂ ਤੋਂ ਬੱਚੇ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਰਹੇ ਨੇ। ਐਮਓਯੂ ਸਾਈਨ ਜੋ ਹੋਇਆ ਹੈ, ਉਸ ਦੇ ਵਿੱਚ ਅਸੀਂ ਜਿੰਨੀ ਸਾਡੇ ਤੋਂ ਸਪੋਰਟ ਹੋਏਗੀ, ਅਸੀਂ ਸਕੂਲ ਹੋਵੇ ਭਾਵੇਂ ਕਾਲਜ ਹੋਣ, ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲ ਹਰ ਪੱਖੋਂ ਅਸੀਂ ਉਹਨਾਂ ਨੂੰ ਮਤਲਬ ਉਹਨਾਂ ਦੀ ਮਦਦ ਕਰਨ ਨੂੰ ਰੈਡੀ।
ਮੈਡਮ, ਅਗਰ ਕੋਈ ਸਕੂਲ ਤੁਹਾਡੇ ਨਾਲ ਰਾਬਤਾ ਕਰਨਾ ਚਾਹੇ ਤਾਂ ਉਹ ਹੋਰ ਸਕੂਲ ਵੀ ਕਰ ਸਕਦੇ ਨੇ ਜਿਹੜੇ ਕਿ ਪੰਜਾਬੀ ਮਾਂ ਬੋਲੀ ਨੂੰ ਉੱਤਮ ਰੱਖਦੇ ਹੋਣ?
ਜੀ ਬਿਲਕੁਲ, ਸਾਡਾ ਮਕਸਦ ਹੀ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਸਕੂਲਾਂ ਨੂੰ ਆਪਣੇ ਨਾਲ, ਕਾਲਜਾਂ ਨੂੰ ਆਪਣੇ ਨਾਲ ਜੋੜੀਏ। ਤਕਰੀਬਨ ਪੰਜਾਬ ਦੇ ਸਾਰੇ ਜ਼ਿਲ੍ਹੇ ਸਾਡੇ ਨਾਲ ਇਸ ਸਮੇਂ ਐਡ ਹੈਗੇ ਹੈ, ਬਾਹਰਲੀਆਂ ਸਟੇਟ ਸਾਡੇ ਨਾਲ ਜੁੜ ਚੁੱਕੀਆਂ ਨੇ। ਇਸ ਤੋਂ ਇਲਾਵਾ 10 ਕੰਟਰੀ ਸਾਡੇ ਨਾਲ ਇਸ ਪ੍ਰੋਜੈਕਟ ਦੇ ਨਾਲ ਜੁੜ ਚੁੱਕੇ ਨੇ। ਜੋ ਬੱਚੇ ਬਾਹਰ ਨੇ, ਪੰਜਾਬੀ ਵਿਰਸੇ ਦੇ ਨਾਲ ਜੁੜੇ ਹੋਏ ਨੇ, ਆਪਣੇ ਮਿੱਟੀ ਦੇ ਨਾਲ ਜੁੜੇ ਹੋਏ ਨੇ, ਉਹ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਉਸ ਦੇ ਨਾਲ ਰਿਲੇਟਡ ਉਹ ਕੁਝ ਨਾ ਕੁਝ ਲਿਖ ਰਹੇ ਨੇ, ਆਪਣੇ ਸੱਭਿਆਚਾਰ ਲਈ, ਆਪਣੇ ਪੰਜਾਬੀ ਸਾਹਿਤ ਦੇ ਲਈ ਬਹੁਤ ਕੁਝ ਕਰ ਰਹੀਆਂ, ਉੱਥੋਂ ਦੀ ਆਰਗੇਨਾਈਜੇਸ਼ਨ ਬਹੁਤ ਕੁਝ ਕਰ ਰਹੀਆਂ ਨੇ।
ਮੈਡਮ, ਜਿਹੜਾ ਇਸ ਕੰਪੀਟੀਸ਼ਨ 'ਚ ਭਾਗ ਲੈਣ ਵਾਸਤੇ ਬੱਚੇ ਨੂੰ ਕੀ ਕਰਨਾ ਪਵੇਗਾ ਤੇ ਤਾਂ ਕਿ ਉਹ ਜਿਹੜਾ ਤੁਸੀਂ ਰੱਖਿਆ ਅਵਾਰਡ ਉਹਦੇ ਵਿੱਚ ਭਾਗ ਲੈ ਸਕੇ?
ਸਰ, ਇਸ ਦੇ ਵਿੱਚ ਭਾਗ ਲੈਣ ਦੇ ਲਈ ਜੋ ਹੈ, ਉਹਨਾਂ ਦੀਆਂ ਰਚਨਾਵਾਂ ਪਹਿਲਾਂ ਤਾਂ ਨਵੀਆਂ ਕਲਮਾਂ ਨਵੀਂ ਉਡਾਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਦੂਸਰਾ, ਉਹਨਾਂ ਦੇ ਬੱਚਿਆਂ ਦੇ ਹੀ ਅਸੀਂ ਮੁਕਾਬਲੇ ਕਰਵਾ ਰਹੇ ਹਾਂ, ਉਹਨਾਂ ਦੇ ਵਿੱਚੋਂ ਹੀ ਬੱਚਿਆਂ ਨੂੰ ਸਿਲੈਕਟ ਕੀਤਾ ਜਾਵੇਗਾ ਇਸ ਅੰਤਰਰਾਸ਼ਟਰੀ ਕਾਨਫਰੰਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ।
ਇਹ ਸਨ ਮੈਡਮ ਪ੍ਰੀਤੀ ਜੀ, ਜਿਹੜੇ ਕਿ ਨਵੀਆਂ ਕਲਮਾਂ ਨਵੀਂ ਉਡਾਨ ਨਾਲ ਜੁੜ ਕੇ ਪੰਜਾਬੀ ਮਾਂ ਬੋਲੀ ਨੂੰ ਉੱਤਮ ਰੱਖ ਰਹੇ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ Canada ਵਿੱਚ।